ਬਰੀਡਿੰਗ ਦਾ ਮਤਲਬ ਕੀ ਹੁੰਦਾ? ਬਿਲਕੁਲ ਹੰਡਰਡ ਪਰਸੈਂਟ ਪਿਓਰ, ਜਿਹਦੇ ਵਿੱਚ ਇੱਕ ਪਰਸੈਂਟ ਵੀ ਇੱਧਰ ਉੱਧਰ ਕੋਈ, ਮਤਲਬ ਜਿਵੇਂ ਆਪਾਂ ਕਹਿ ਦਿੰਦੇ ਹਾਂ ਵੀ ਚਾਂਸ ਹੀ ਨਹੀਂ ਵੀ ਗੜਬੜ ਹੋਵੇ, ਇਸੇ ਨੂੰ ਕਹਾਂਗੇ ਨਾ। ਉਹ ਫਿਰ ਕਿਵੇਂ ਬਣੂ? ਉਹ ਐਵੇਂ ਬਣੂ, ਜਦੋਂ ਸ਼ਾਮ ਦਾ ਵੇਲਾ ਹੋਇਆ ਪੰਜ ਵਜੇ, ਜੇ ਮੈਂ ਘੀਆ ਦੀ ਗੱਲ ਕਰ ਲੈਂਦਾ ਪਹਿਲਾਂ, ਕਿਉਂਕਿ ਘੀਆ ਦੀ ਸਬਜ਼ੀ ਅੱਠ ਮਹੀਨੇ ਖਾਂਦੇ ਹਾਂ ਅਸੀਂ ਗਰਮੀਆਂ 'ਚ, ਸਾਰੀਆਂ ਗਰਮੀਆਂ ਘੀਆ ਹੀ ਚੱਲਦਾ। ਜੇ ਆਪਾਂ ਘੀਆ ਦੀ ਗੱਲ ਕਰੀਏ, ਘੀਆ ਦੇ ਵਿੱਚ ਨਰ ਫੁੱਲ ਅਤੇ ਮਾਦਾ ਫੁੱਲ ਅਲੱਗ-ਅਲੱਗ ਭਾਗ ਨੇ ਦੋ, ਉਹਨਾਂ ਨੇ ਕ੍ਰੋਸ ਹੋ ਕੇ ਬੀਜ ਬਣਨਾ। ਜੇ ਅਸੀਂ ਓਪਨ ਪੋਲੀਨੇਟਡ ਛੱਡਤਾ, ਓਪਨ ਦਾ ਮਤਲਬ ਖੁੱਲ੍ਹਾ ਹੀ ਛੱਡਤਾ, ਖੇਤ ਦੇ ਵਿੱਚ ਜਿਵੇਂ ਕੱਦੂ ਦੀ ਵੇਲ ਪਈ ਹੈ ਉਵੇਂ ਹੀ ਛੱਡਤਾ, ਉਹਨੂੰ ਅਸੀਂ BREADER SEED ਨਹੀਂ ਕਹਿ ਸਕਦੇ। ਬੀਜ ਬਣੂਗਾ ਜਦੋਂ ਆਪਾਂ ਪੋਲੀਨੇਸ਼ਨ, ਮੰਨ ਲਓ ਦੋ ਨੇ ਨਰ ਅਤੇ ਮਾਦਾ, ਜੇ ਤੁਸੀਂ BREADER SEED 'ਤੇ ਕੰਮ ਕਰ ਰਹੇ ਹੋ ਤਾਂ ਤੁਹਾਨੂੰ ਨਰ ਅਤੇ ਮਾਦਾ ਫੁੱਲ ਖੁੱਲ੍ਹਣ ਤੋਂ ਪਹਿਲਾਂ ਕਵਰ ਕਰਨੇ ਪੈਣਗੇ। ਖੇਤ ਦੇ ਵਿੱਚ ਜਿਹਨੂੰ ਅਸੀਂ ਡੈਡੀਕੇਸ਼ਨ ਸ਼ਬਦ ਕਹਿ ਦਿੰਦੇ ਹਾਂ ਜਾਂ ਜ਼ਿੰਮੇਵਾਰੀ ਵਾਲਾ ਕੰਮ ਕਹਿ ਦਿੰਦੇ ਹਾਂ, ਵੀ ਉਹਦੀ ਜ਼ਿੰਮੇਵਾਰੀ ਲਾਤੀ, ਉਹ ਤਾਂ ਹੰਡਰਡ ਪਰਸੈਂਟ ਸਹੀ ਕਰੂ। ਆਪਾਂ ਕਹੇ ਕਿਸੇ ਕਿਸੇ ਬੰਦੇ ਦੀ ਗਰੰਟੀ ਲੈਂਦੇ ਹਾਂ ਨਾ, ਭਰੋਸੇਯੋਗ ਜਿਹੜਾ ਬੰਦਾ ਆਪਣਾ ਵੀ ਆਹ ਕੰਮ ਮੈਂ ਉਹਨੂੰ ਕਹਿ ਤਾ ਇਹ ਤਾਂ ਹੋ ਹੀ ਜਾਊਗਾ। ਜਦੋਂ ਉਹ ਫੁੱਲ ਨੇ ਖੁੱਲ੍ਹਣਾ, ਉਦੋਂ ਪਹਿਲਾਂ ਮੈਂ ਖੇਤ ਦੇ ਵਿੱਚ ਚਾਹੀਦਾ ਤਾਂ ਕਿ ਕੋਈ ਮੱਖੀ ਉਹਦੇ ਵਿੱਚ ਜਾਂ ਆ ਨਾ ਜਾਵੇ। ਉੱਥੋਂ ਆ ਕੇ ਚਲੀ ਜਾਊਗੀ ਕੋਈ ਗੱਲ ਨਹੀਂ, ਉੱਥੋਂ ਆ ਕੇ ਮਾਦਾ ਫੁੱਲ 'ਚ ਵੜ ਗਈ, ਉਹ ਪਹਿਲਾਂ ਕਿਤੇ ਹੋਰ ਫੁੱਲ 'ਤੇ ਵੀ ਗਈ ਹੋਊਗੀ, ਫਿਰ ਕ੍ਰੋਸ ਹੋ ਗਿਆ। ਆਪਾਂ ਫੁੱਲ ਖੁੱਲ੍ਹਣ ਤੋਂ ਪਹਿਲਾਂ ਪਹਿਲਾਂ ਖੇਤ ਆਉਣਾ ਹੈ। ਕਈ ਫੁੱਲ ਸਵੇਰੇ ਪੰਜ ਵਜੇ ਖੁੱਲ੍ਹਦੇ ਨੇ, ਕਈ ਸ਼ਾਮ ਨੂੰ ਪੰਜ ਵਜੇ ਖੁੱਲ੍ਹਦੇ ਨੇ, ਉਹ ਤੁਹਾਨੂੰ ਖੇਤ ਦੇਖਣਾ ਪਊਗਾ। ਅਤੇ ਜੇ ਸ਼ਾਮ ਨੂੰ ਪੰਜ ਵਜੇ ਖੁੱਲ੍ਹ ਗਿਆ ਤਾਂ ਤੜਕੇ ਸੱਤ ਵਜੇ ਤੱਕ ਉਹਦਾ ਮੂੰਹ ਖੁੱਲ੍ਹਾ ਰਹਿੰਦਾ। ਮੱਖੀ ਸ਼ਾਮ ਨੂੰ ਅੱਠ ਵਜੇ ਤੱਕ ਹੁਣ ਗਰਮੀਆਂ 'ਚ ਕੰਮ ਕਰਦੀ ਹੈ, ਤਿੰਨ ਘੰਟੇ ਮਿਲ ਗਏ ਉਹਨੂੰ ਸ਼ਾਮ ਨੂੰ, ਪੰਜ ਵਜੇ ਫੇਰ ਨਿਕਲ ਜਾ। ਜਦੋਂ ਸੂਰਜ ਦੀ ਪਹਿਲੀ ਕਿਰਨ ਪੈ ਗਈ, ਮੱਖੀ ਡੱਬੇ 'ਚੋਂ ਬਾਹਰ। ਅਤੇ ਤੁਹਾਨੂੰ ਸੂਰਜ ਨਿਕਲਣ ਤੋਂ ਪਹਿਲਾਂ ਖੇਤ ਹੋਣਾ ਪੈਣਾ ਜੇ BREADER SEED ਤਿਆਰ ਕਰਨਾ। ਪਹਿਲਾ ਹੱਲ ਇਹ ਹੈ, ਜੇ ਤੁਸੀਂ ਪੈਸਾ ਨਹੀਂ ਲਾਉਣਾ ਤਾਂ ਸਮਾਂ ਲਾਉਣਾ ਪਊ। ਜੇ ਪੈਸਾ ਲਾ ਦੋਗੇ, ਉਹਨੂੰ ਆਈਸੋਲੇਟ ਕਰ ਲਓਗੇ, ਕੋਈ ਨੈੱਟ ਵਗੈਰਾ ਲਾ ਕੇ ਮੱਖੀ ਨਾ ਵੜੀ ਜਾਵੇ। ਤੁਸੀਂ ਇੱਕ ਦਿਨ ਪਹਿਲਾਂ ਹੀ ਨੈੱਟ ਲਾਤਾ, ਜਦੋਂ ਫੁੱਲ ਖੁੱਲ੍ਹਿਆ ਹੱਥ ਨਾਲ ਕ੍ਰੋਸ ਕਰਾ ਕੇ ਫੇਰ ਨੈੱਟ ਛੱਡਤਾ। ਜਾਂ ਫਿਰ ਟਾਈਮ ਆਈਸੋਲੇਸ਼ਨ, ਮੰਨ ਲਓ ਸਾਡੇ ਏਰੀਏ 'ਚ ਸਬਜ਼ੀ ਨਹੀਂ ਲੱਗਦੀ, ਇੱਥੇ ਆਪਾਂ ਬਰੀਡਰ 'ਚ ਫਿਰ ਵੀ ਨਹੀਂ ਐਂ ਕਹਿ ਸਕਦੇ ਵੀ ਮੇਰੇ ਇੱਥੇ ਸਬਜ਼ੀ ਨਹੀਂ ਲੱਗਦੀ ਵੀ ਮੈਂ ਖੁੱਲ੍ਹੇ ਹੀ ਤਿਆਰ ਕਰ ਲੈਂਦਾ। ਬਰੀਡਰ ਦਾ ਮਤਲਬ ਸਮਝ ਗਏ? ਜਿਹੜਾ ਬੀਜ ਕੰਪਨੀਆਂ ਪੰਜ ਰੁਪਏ ਦਾ ਇੱਕ ਇੱਕ ਬੀਜ ਵੇਚਦੀਆਂ ਨੇ, ਉਹ BREADER SEED ਹੁੰਦਾ, ਐਵੇਂ ਬਣਦਾ। ਮੁੱਢਲਾ ਬੀਜ, ਮੁੱਢਲਾ ਤਾਂ ਨਹੀਂ ਕਹਿ ਸਕਦੇ ਉਹਨੂੰ, ਇੰਨੀ ਕੁ ਧਿਆਨ ਨਾਲ ਉਹਦੀ ਕਰੋ ਮਤਲਬ ਕ੍ਰੋਸਿੰਗ ਕਰਾਈ ਹੋਵੇ ਜੇ ਜਿਹੜੀ ਦੇ ਵਿੱਚ ਇੱਕ ਪਰਸੈਂਟ ਵੀ ਚਾਂਸ ਇਹ ਨਾ ਹੋਵੇ ਵੀ ਇੱਧਰੋਂ ਉੱਧਰੋਂ ਕੁਛ ਹੋ ਗਿਆ ਹੋਊ। ਉਦੋਂ ਵੀ ਆਪਾਂ ਉੱਥੇ ਇੱਕ ਆਪਸ਼ਨ ਰੱਖਣੀ ਹੈ। ਕਈ ਵਾਰੀ ਹੋ ਸਕਦਾ ਜੋ ਫੁੱਲ ਮੈਂ ਸਿਲੈਕਟ ਕੀਤਾ ਉਹਦੇ ਵਿੱਚ ਨਰ ਪੰਕੇਸਰੀ ਘੱਟ ਹੋਣ ਅਤੇ ਮੇਰੇ ਬੀਜ ਬਣਨ ਦੀ ਸ਼ਮਤਾ ਘੱਟ ਜੇ, ਤਾਂ ਉਹਨੂੰ ਕੀ ਕਰਾਂਗੇ ਅਸੀਂ?
ਇੱਕੋ ਵੇਲ ਦੇ ਤਿੰਨ ਫੁੱਲ ਲੈ ਲਾਂਗੇ, ਤਿੰਨ ਨਾਲ ਮਾਦਾ ਨੂੰ ਕ੍ਰਾਸ ਕਰਾ ਦਾਂਗੇ।
ਉਸੇ ਜਾਤ ਨਾਲ, ਉਸੇ ਉਹਨਾਂ ਗੁਣਾਂ ਨਾਲ ਹੀ।
ਇੱਕੋ ਹੀ ਵੇਲ ਕਿਹਾ ਜੀ, ਦੂਜੀ ਵੇਲ ਨਹੀਂ। ਬਰੀਡਰ ਦੇ ਵਿੱਚ ਤੁਸੀਂ ਦੂਜੀ ਵੇਲ ਵੀ ਨਹੀਂ ਲੈ ਸਕਦੇ। ਜਿਹੜੀ ਬਰੀਡਿੰਗ ਦਾ ਮਤਲਬ ਕੀ ਹੋਇਆ? ਜੇ ਤਾਂ ਤੁਸੀਂ ਹਾਈਬ੍ਰਿਡ ਬਣਾਉਣਾ ਫਿਰ ਤਾਂ ਲੈਣਾ ਹੀ ਦੂਜੀ ਤੋਂ ਹੈ। ਜੇ ਤਾਂ ਤੁਸੀਂ ਬੀਜ ਨੂੰ ਹਾਈਬ੍ਰਿਡ ਬਣਾਉਣਾ ਹੈ ਫਿਰ ਤਾਂ ਲੈਣਾ ਹੀ ਦੂਜੇ ਭਾਗ ਤੋਂ ਹੈ। ਜਦੋਂ ਅਸੀਂ ਪਿਓਰ ਜਾਂ ਪਿਓਰਿਟੀ ਦੀ ਗੱਲ ਕਰਦੇ ਹਾਂ, ਉਦੋਂ ਸਾਨੂੰ ਬੇਲ ਵੀ ਉਹੀ, ਫੁੱਲ ਵੀ ਉਸੇ ਦੇ। ਜੇ ਦੂਜੀ ਤੋਂ ਫਿਰ ਤਾਂ ਉਹ ਮੱਖੀ ਕਰੀ ਜਾਂਦੀ ਹੈ, ਫਿਰ ਤਾਂ ਲੋੜ ਹੀ ਨਹੀਂ ਸਾਨੂੰ
ਬਾਹਰਲੇ ਗੁਣ ਨਾ ਆਉਣ।
ਨਾ ਆਉਣ। ਜਦੋਂ ਆਪਾਂ ਮਤਲਬ ਕਿ ਜੇ ਪਹਿਰੇਦਾਰੀ ਦਾ, ਜਿੰਨੀ ਤੁਹਾਡੀ ਪਹਿਰੇਦਾਰੀ ਵੱਡੀ ਹੋਊ ਉਨੀ ਤੁਹਾਡੀ ਕੁਆਲਿਟੀ ਚੰਗੀ ਹੋਊ।
ਪਹਿਰੇਦਾਰੀ ਦਾ ਕੰਮ ਕਰਨਾ ਬਾਹਰਲੇ ਗੁਣਾਂ ਤੇ।
ਜਿਹਦਾ ਆਪਾਂ ਕਹਿ ਦਿੰਦੇ ਹਾਂ ਵੀ ਆਪਾਂ ਕਈ ਚੀਜ਼ਾਂ 'ਤੇ ਕਿਸੇ ਦੀ ਸਪੋਰਟ ਵੀ ਕਰਦੇ ਹਾਂ ਵੀ ਉਹਨਾਂ ਦਾ ਬੀਜ ਲਿਆਂਦਾ ਸੀ, ਬੜਾ ਵਧੀਆ ਬੀਜ ਸੀ। ਇੱਕੋ ਜਿਹੀ ਸ਼ੇਪ, ਇੱਕੋ ਜਿਹਾ ਸਾਈਜ਼ ਲੈਣਾ ਹੈ ਤਾਂ ਫਿਰ ਸਾਨੂੰ ਇੱਕੋ ਵੇਲ ਤੋਂ ਸਿਲੈਕਟ ਕਰਨਾ ਪੈਣਾ। ਉੱਥੇ ਫਿਰ ਕੀ ਹੋਊਗਾ, ਜੇ ਅਗਲੀ ਜਨਰੇਸ਼ਨ 'ਚ ਸੌ ਘੀਆ ਲੱਗੂਗਾ ਤਾਂ ਸੌ ਘੀਆ ਤੁਹਾਨੂੰ ਗ੍ਰੇਡਿੰਗ ਕਰਨ ਦੀ ਲੋੜ ਨਹੀਂ ਪਊਗੀ। ਜਿਹਨੂੰ ਸਿਲੈਕਸ਼ਨ ਕਹਿ ਦਿੰਦੇ ਆਪਾਂ, ਬਰੀਡਿੰਗ ਕਹਿ ਦਿੰਦੇ ਹਾਂ। ਸੌ ਦੇ ਸੌ ਘੀਏ ਦਾ ਰੰਗ ਵੀ ਇੱਕੋ ਹੀ, ਸਾਈਜ਼ ਵੀ ਇੱਕੋ ਹੀ, ਸ਼ੇਪ ਵੀ ਇੱਕੋ ਹੀ। ਸਾਈਜ਼ ਦੇ ਵਿੱਚ ਮਾੜਾ ਮੋਟਾ ਦਿਨਾਂ ਦੇ ਹਿਸਾਬ ਨਾਲ ਵੱਡਾ ਛੋਟਾ ਹੋ ਸਕਦਾ, ਉਹ ਦਿਨ 'ਤੇ ਜਾ ਕੇ ਉਹਦੀ ਉਹੀ ਸ਼ੇਪ ਬਣੂਗੀ ਜਿਹੜੀ ਸਾਨੂੰ ਮੰਨ ਲਓ ਤੀਜੇ ਦਿਨ ਮਿਲੂਗੀ, ਤੀਜੇ ਦਿਨ ਸਾਰਿਆਂ ਦੀ ਉਹੀ ਸੇਮ ਆਊਗੀ। ਇਹਨੂੰ ਆਪਾਂ ਬਰੀਡਿੰਗ ਕਹਿੰਦੇ ਹਾਂ। ਸਾਰਿਆਂ ਦਾ ਮੰਨ ਲਓ ਜਿਹਨੂੰ ਪਿਓਰਿਟੀ, ਜਿੰਨੀ ਆਪਾਂ ਪਿਓਰਿਟੀ 'ਤੇ ਕੰਮ ਕਰਨਾ ਉਨਾ ਹੀ ਧਿਆਨ ਨਾਲ ਕਰਨਾ ਪੈਣਾ। ਜਿੰਨਾ ਆਪਾਂ ਧਿਆਨ ਲਾਵਾਂਗੇ ਉਨੇ ਰਿਜ਼ਲਟ ਚੰਗੇ ਆਉਣਗੇ। ਇਹ ਬੇਲ ਵਾਲੀਆਂ ਜਾਤੀਆਂ ਦੀ ਸੀ। ਜਦੋਂ ਆਪਾਂ ਬੇਲ ਦੇ ਵਿੱਚ ਜਾਂਦੇ ਹੈਗੇ ਤਾਂ ਉੱਥੇ ਸਾਡੇ ਕੋਲੇ ਕਈ ਤਰ੍ਹਾਂ ਦੀਆਂ ਬੇਲਾਂ ਆ ਜਾਂਦੀਆਂ ਨੇ। ਪੇਠਾ ਵੀ ਆ ਜਾਂਦਾ, ਫਿਰ ਆਪਣਾ ਤਰਬੂਜ, ਖਰਬੂਜਾ, ਖੀਰਾ, ਤਰ, ਫੁੱਟਾਂ, ਤੋਰੀਆਂ, ਇਹ ਸਾਰੀਆਂ ਸਾਡੀਆਂ ਬੇਲ ਵਾਲੀਆਂ ਸਬਜ਼ੀਆਂ ਨੇ। ਇਹਨਾਂ ਦਾ ਦੋ ਤਿੰਨ ਛੱਡ ਕੇ ਬਾਕੀ ਸਾਰੀਆਂ ਕ੍ਰੋਸ ਨੇ। ਮੰਨ ਲਓ ਇੱਕ ਦੋ ਬੇਲਾਂ ਇਹਨਾਂ 'ਚ ਆਉਂਦੀਆਂ ਨੇ ਜਿਹੜੀਆਂ ਸੈਲਫ ਪੋਲੀਨੇਟਡ ਨੇ, ਬਾਕੀ ਸਾਰੀਆਂ ਕ੍ਰੋਸਿੰਗ ਵਾਲੀਆਂ ਨੇ।